ਬਈ ਸਦਕੇ ਜਾਵਾਂ ਸਰਕਾਰ ਦੇ, ਮੈਂ ਇਦਾਂ ਦੀ ਸਰਕਾਰ ਨਹੀਂ ਅਜੇ ਤੱਕ ਦੇਖੀ। ਜੇ ਇੱਥੇ ਅੱਜ ਬੀਜੇਪੀ ਹੁੰਦੀ ਨਾ, ਤਾਂ ਪੂਛਾਂ ਚਕਾਉਣੀਆਂ ਸੀ ਕਿਸਾਨਾਂ ਦੀਆਂ ਚੰਗੀਆਂ ਰੱਖ ਕੇ। ਜਿੱਦਾਂ ਸੱਤ ਸੌ ਕਿਸਾਨ ਸਾਡਾ ਉੱਥੇ ਦਿੱਲੀ ਮਾਰਿਆ, ਜਦੋਂ ਤੱਕ ਸਾਡੇ ਕਿਸਾਨ ਬਲੀ ਨਾ ਚੜ੍ਹਦੇ ਤੇ ਸਰਕਾਰ ਨੇ ਆਪਣਾ ਫੈਸਲਾ ਨਹੀਂ ਬਦਲਣਾ ਸੀ। ਪਰ ਮੈਂ ਬਹੁਤ ਧੰਨਵਾਦ ਕਰਦਾ ਸਾਡੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਰਕਾਰ ਨੇ ਇਹ ਪਾਲਿਸੀ ਅੱਜ ਵਾਪਸ ਲਈ ਆ। ਮੈਂ ਬਹੁਤ ਧੰਨਵਾਦ ਕਰਦਾ ਸਰਕਾਰ ਦਾ, ਕਿਉਂਕਿ ਮੈਂ ਦੇਖਦਾ ਰਿਹਾ ਕਿ ਬੀਤੇ ਦਿਨ ਤੋਂ ਲੈ ਕੇ ਸਰਕਾਰ ਲਗਾਤਾਰ ਕਿਸਾਨਾਂ ਦੇ ਹੱਕ 'ਚ, ਲੋਕਾਂ ਦੇ ਹੱਕ 'ਚ ਸਮਾਜਵਾਦੀ ਜੋ ਕੰਮ ਕਰ ਰਹੀ ਆ, ਇਹ ਬੜੇ ਸ਼ਲਾਘਾਯੋਗ ਕੰਮ ਨੇ। ਜੇ ਅਸੀਂ ਬਿਜਲੀ ਮਾਫ ਦੀ ਗੱਲ ਕਰੀਏ, ਜੇ ਸਰਕਾਰ ਨੇ ਕਿਹਾ ਸੀ ਤਾਂ ਬਿਜਲੀ ਮਾਫ ਕੀਤੀ। ਜੇ ਅਸੀਂ ਮੁਹੱਲਾ ਕਲੀਨਿਕ ਦੀ ਗੱਲ ਕਰੀਏ, ਜੇ ਸਰਕਾਰ ਨੇ ਕਿਹਾ ਸੀ ਤਾਂ ਮੁਹੱਲਾ ਕਲੀਨਿਕ ਬਣਾਏ। ਸੋ ਹੋਰ ਵੀ ਵੱਖ-ਵੱਖ ਵਿਭਾਗਾਂ ਵਿੱਚ, ਜੇ ਐਜੂਕੇਸ਼ਨ ਮਹਿਕਮੇ ਦੀ ਗੱਲ ਕਰੀਏ ਤਾਂ ਸਕੂਲ ਨੂੰ ਲੈ ਕੇ, ਸਿੱਖਿਆ ਨੂੰ ਲੈ ਕੇ, ਉੱਚ ਪੱਧਰ ਤੇ ਲੈ ਕੇ ਸਿੱਖਿਆ ਨੂੰ ਜਾਣ ਵਾਸਤੇ ਸਰਕਾਰ ਬਹੁਤ ਕੰਮ ਕਰ ਰਹੀ ਹੈ, ਸਰਕਾਰ ਬਹੁਤ ਫੰਡ ਦੇ ਰਹੀ ਆ, ਕੋਈ ਹਲਕਾ ਵਾਂਝਾ ਨਹੀਂ ਰੱਖਿਆ। ਸੋ ਮੈਂ ਬਹੁਤ ਧੰਨਵਾਦ ਕਰਦਾ, ਦਿਲੋਂ ਧੰਨਵਾਦ ਕਰਦਾ ਆ Aam Aadmi Party ਦੀ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇਹ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਕੇ ਕਿਸਾਨਾਂ ਦੇ ਹਿੱਤ ਵਿੱਚ, ਜੋ ਕਿਸਾਨਾਂ ਨੂੰ ਜਿਸ ਤਰ੍ਹਾਂ ਕਿਸਾਨ ਚਾਹੁੰਦੇ ਸੀ ਉਸ ਤਰ੍ਹਾਂ ਉਹਨਾਂ ਦਾ ਫੈਸਲਾ ਲਿਆ। ਸੋ ਬਹੁਤ ਬਹੁਤ ਧੰਨਵਾਦ ਪੰਜਾਬ ਸਰਕਾਰ ਦਾ, ਸੀਐਮ ਭਗਵੰਤ ਸਿੰਘ ਮਾਨ ਦਾ। ਧੰਨਵਾਦ।